ਕਾਹਦਾ ਸੌਦਾ ਬਾਈ ਅੰਗਰੇਜ਼?
ਆ ਬੱਕਰੀ ਲੈਣੇ ਆ ਯਾਰ।
ਕੀ ਆਂਦਾ ਹੁਣ ਇਹ?
ਬਾਈ ਇਹਦਾ ਬਥੇਰਾ ਅੱਠ ਹਜ਼ਾਰ ਕਹਿੰਦਾ ਇਹਦਾ।
ਕਿਹਦੇ ਕੋਲੇ ਇਹ?
ਆ ਬਾਈ ਉਹ ਗਿਆਨੀ ਗਿਆ
ਤੇਰੇ ਕੋਲੇ ਬਾਈ?
ਉਹ ਗਿਆ ਨਿਕਲੇ।
ਉਧਰ।
ਆਇਆ ਉਧਰਲੇ ਪਾਸੇ ਖੜਾ ਜਿਹੜਾ।
ਉਹਦੇ ਕੋਲ ਚੱਲੇ।
ਕੀ ਲਾਇਆ ਕੰਮ ਸ?
ਹਾਂ
ਠੀਕ ਆ, ਡਬਲ ਰੋਟੀਆਂ ਵਾਲੀ ਹੋਣੀ ਹੈ।
ਇੰਨੀ ਛੋਟ ਕਰ ਦਿੰਦਾ ਕਿਉਂ ਬਈ ਇੰਨੀ ਗੱਲ।
ਗਿਆਨੀ, ਆ ਬੱਕਰੀ ਆਪਣੇ ਕੋਲੇ ਆ?
ਹਾਂ, ਸੁੱਕਾ ਕਿਤੋਂ ਪੈਸੇ ਭਰ ਦੂਗਾ ਇਹ।
ਬੱਕਰਾ ਹੈ ਭਾਈ, ਵਾਧਾ ਭਾਦਾ ਭਾਈ ਆ ਵੱਟਾ ਹੱਟਾ ਸੌਦਾ ਹੁੰਦਾ ਜੀ।
ਇਹ ਕਹਿੰਦਾ ਪੈਸੇ ਨਹੀਂ ਮੈਨੂੰ ਪੈਸੇ ਦੂਜੀ ਮੰਡੀ ਦੇ ਜੀ ਬਾਈ।
ਹਾਂ,
ਤੇ ਬੱਕਰੀ ਦੇਖੋ,
ਬੱਕਰੀ ਹੈ, ਚੰਗੀ ਹੈ ਬੱਕਰੀ ਆ ਪੰਮਾ।
ਅੱਛਾ,
ਸੌਦਾ ਹੁੰਦਾ, ਮੈਂ ਲੈ ਲਓ ਬੱਕਰਾ ਤੇ
ਹਾਂ,
ਐਂ ਦੱਸ ਬੱਕਰੀ ਢਾਈ ਦੋਵਾਂ ਦੀ ਬੱਕਰੀ ਗੱਭਣ ਹੈ, ਬੱਕਰੀ ਵੱਟੇ ਨੂੰ ਕਿਵੇਂ ਦੇ ਦੇ
ਬੱਕਰਾ ਭਾਰਾ ਤੇ ਪੰਜ ਹਜ਼ਾਰ ਰੁਪਇਆ ਮੰਗਿਆ ਮੈਨੂੰ ਦੇਸੀ। ਆ ਮੁੰਡਾ ਕਹਿੰਦਾ ਛੇ ਹਜ਼ਾਰ ਰੁਪਇਆ ਲੈਣਾ।
ਅੱਛਾ।
ਤੂੰ ਕਿੰਨੇ ਪੈਸੇ ਦੇਣਾ ਦੱਸ ਜੀ।
ਆਖਿਆ ਉਹਦਾ ਬੱਕਰੀ ਦਾ ਸਹੀ।
ਮੈਂ ਤਾਂ ਇਹਨੂੰ ਜੀ ਦਸ ਹਜ਼ਾਰ ਰੁਪਈਆ ਕਿਹਾ ਹੈਗਾ,
ਠੀਕ ਆ, ਫੇਰ ਥੋੜਾ ਫਰਕ ਬਹੁਤ ਆ।
ਫਰਕ ਬੜਾ ਰੱਖੀ ਬੈਠਾ ਕਿ ਨਹੀਂ। ਮੈਂ ਉਹਨੂੰ ਕਿਹਾ ਸੀਗਾ ਚੱਲ ਕਰ ਕਰਾ ਕੇ ਸਾਢੇ
ਉਹ ਗਿਆਨੀ ਯਾਰ,
ਲਿੱਸੀ ਆ ਯਾਰ।
ਨੌ ਦੀ ਲੈ ਜਾ,
ਗੱਬਣ ਕਿੰਨੇ ਚਿਰ ਦੀ ਹੈ?
ਫੰਡਰ ਕਰਕੇ ਦੇਣੀ ਹੈ ਜੀ,
ਕੰਟਰ ਕਰਕੇ
ਗੱਬਣ ਗੁੱਬਣ ਦੀ ਕੋਈ ਗਾਰੰਟੀ ਨਹੀਂ।
ਇਹ ਲਿੱਸੀ ਆ ਨਾ, ਵਜਨ ਚ ਲੈਂਦੇ ਆ ਨਾ,
ਬੱਕਰੀ ਦੇਖੀ, ਰਾਤ ਦਿਨ ਤੂੰ ਵੀ ਮੰਡੀਆਂ ਤੁਰਿਆ ਫਿਰਦਾ।
ਐਂ ਤਾਂ ਪਤਾ ਹੀ ਆ ਹੁਣ ਫਿਰ।
ਫੇਰ
ਉਹ ਕੱਟ ਵਾਲੀ ਬੱਕਰੀ ਹੈ। ਜਿਹੜੀ ਗੱਲ ਹੈ ਨਾ ਉਹ ਕਰ,
ਵੇਖ ਲਓ ਜੀ ਹੁਣ ਤੁਸੀਂ ਆਪ ਹੀ ਫਰਕ ਕੱਢ ਦਿਓ ਕਿੰਨਾ ਗਾ।
ਜਿਹੜੀ ਗੱਲ ਹੈ ਨਾ ਸਿੱਧੀ ਗੱਲ ਕਰ, ਆਹ ਗੱਲ ਹੈ।
ਜੇ ਫਿਰ ਜੇ ਹੁਣ ਰਲਦੇ ਮਿਲਦੇ ਕਰਨ ਤਾਂ ਵੀ ਮੈਂ ਕਹਦਾ ਵੀ ਲੈ ਜਾ, ਕੋਈ ਗੱਲ ਨਹੀਂ।
ਲੈ ਕੀ ਲਾਇਆ ਅੰਗਰੇਜ਼ ਬਾਈ ਯਾਰ? ਅੰਗਰੇਜ਼ ਬਾਈ ਕੀ ਲਾਇਆ?
ਮੈਂ ਤਾਂ ਚਾਰ ਹਜ਼ਾਰ ਰੁਪਏ ਲਾਇਆ ਇਹਨੂੰ।
ਲੈ ਵੇਖ ਲਓ, ਝੇਡਾ ਕਰਦੀਆਂ ਵਾਲੀ ਗੱਲ ਹੀ ਆ ਨਾ।
ਚਲੋ ਅਗਲੇ ਨੇ ਕੁਛ ਨਾ ਲਾਇਆ ਤੇ ਤੂੰ ਰਾਹ ਪਾ ਅਗਲੇ ਨੂੰ।
ਇਹਨੂੰ ਪੰਜ ਹਜ਼ਾਰ ਰੁਪਇਆ ਲਾਇਆ, ਪੰਜ ਹਜ਼ਾਰ ਰੁਪਇਆ ਮੁੜ ਕੇ ਸਾਢੇ ਪੰਜ ਕਰਤਾ, ਸਾਢੇ ਪੰਜ ਹਜ਼ਾਰ ਰੁਪਇਆ ਲਾਇਆ ਇਹਨੂੰ।
ਨਹੀਂ ਉਹ ਕਹਿੰਦਾ ਬੱਕਰੀ ਸੱਤ ਹਜ਼ਾਰ ਮੈਂ ਕਿ ਦਿੱਤੀ ਨੀ।
ਛੇ ਹਜ਼ਾਰ ਰੁਪਏ ਤਾਂ ਹੀ ਲਾਇਆ ਤੈਨੂੰ,
ਤੇ ਤੂੰ ਕਿੰਨੇ ਕਹਿਣਾ?
ਜਿਹਨੇ ਤੈਨੂੰ ਤੈਨੂੰ ਅੱਠ ਹਜ਼ਾਰ ਰੁਪਏ ਦਾ ਬਾਈ ਨੇ ਕਹਿਤਾ ਸੀ, ਕਹਿਤਾ ਸੀ ਨਾ।
ਮੈਂ ਤਾਂ ਅੱਠ ਹਜ਼ਾਰ ਅੱਠ ਹਜ਼ਾਰ ਕਰ ਦਿੰਦਾ ਯਾਰ,
ਹੁਣ ਉਹ ਤੋਂ ਬਾਅਦ ਹੋਇਆਗਾ
ਉਹ ਤੂੰ ਵਧੇ ਨਹੀਂ ਗਾ।
ਹੋਰ ਤੋਂ ਬਾਅਦ ਨਹੀਂ ਕਰਨਾ। ਹੁਣ ਕੀ ਕਰਨਾ, ਕਿੰਨੀ ਦੇਣੀ ਹੈ?
ਨਾ ਤੇ ਬਸ। ਮੈਂ ਤਾਂ ਤੈਨੂੰ ਫਿਰ ਕਹਿਤਾ ਸੀਗਾ, ਮੈਂ ਕਿਹਾ
ਢਿੱਡੋਂ ਦੱਸ ਦੇ ਯਾਰ ਵੀ ਤੂੰ ਘੱਟ ਦਿੰਦਾ ਹੀ ਨਹੀਂ।
ਵੀ ਮੈਂ ਆ ਬਾਈ ਨੇ ਕਹਿਤਾ ਸੀ ਵੀ ਅੱਠ ਹਜ਼ਾਰ ਰੁਪਏ ਦੀ ਲੈ ਜਾ, ਮੈਂ ਕਿਹਾ ਵੀ ਲੈ ਜਾ ਜਾ।
ਓਏ ਬਾਈ ਦੇ ਫਿਰ ਬੱਕਰੀ ਵੀ ਅੱਗੇ ਹੋਵੇ ਬਾਈ ਕੀ ਕਰੂਗਾ?
ਅੱਠ ਹਜ਼ਾਰ ਜੇ ਨਾ।
ਗਾਲਾਂ ਕੱਢਣਗੇ ਭੈਣ ਚੋ ਅੰਗਰੇਜ਼, ਇੰਨੇ ਇੰਨੇ ਰੁਪਈਏ ਬੱਕਰੀਆਂ ਦੇ ਦਿੰਦਾ ਫਿਰਦਾ।
ਪੈ ਇਹ ਪੈਂਹਠ ਸੌ ਰੁਪਇਆ ਇਹ ਸੱਤ ਹਜ਼ਾਰ ਪੂਰਾ ਕਹਿੰਦਾ, ਮੈਂ
ਹਾਂ, ਹੁਣ ਕਿੰਨੇ ਦਾ ਹੋ ਗਿਆ? ਅੱਛਾ,
ਮੈਂ ਕਿਹਾ ਵੀ ਲੈ ਜਾ, ਸੱਤ ਦੀ ਲੈ ਜਾ ਜਾ ਕੋਈ
ਅੱਧੋ ਅੱਧ ਕਰਤੇ ਸੀ।
ਚੱਲ ਨਵੇੜੋ ਯਾਰ, ਨਵੇੜੋ ਬਾਈ ਯਾਰ।
ਹਰ ਗਾਲਾਂ ਵਪਾਰੀ
ਇੱਕ ਦਾ ਨੀ ਮੈਂ ਜੰਮਿਆ
ਦੇ ਦੋ ਸੌ ਲੈ ਕੇ ਦੇ ਦੇ,
ਗਾਲਾਂ ਕੱਢਣਗੇ ਮੈਨੂੰ।
ਆਹ ਦਿੰਦਾ ਜੰਮਿਆ ਬੱਕਰੀ ਨੂੰ।
ਭਲਾ
ਅੱਛਾ ਜੀ,
ਇਹ ਮੈਂ ਅੱਗੇ ਦਾ ਪੰਜ ਹਜ਼ਾਰ ਨਾਲ
ਫੜ ਯਾਰ, ਪਾ ਲੈ ਐਵੇਂ
ਠੀਕ ਆ।
ਬੱਕਰੇ ਨਾਲ।
ਦੋ ਸੌ ਲੈ ਕੇ ਹੋਰ ਦੇ ਦੇ, ਦੋ ਸੌ
ਭੈਣ ਦਾ ਦਾੜੀ ਨੂੰ ਹੱਥ ਲਾਦਾ।
ਹੂੰ ਅੰਗਰੇਜ਼ ਆ,
ਕੀ ਹੁਣ ਕੀ ਕਾਹਨੂੰ ਹੱਥ ਲਾਉਣੀ ਉਹ ਤਾਂ ਦੋ ਸੌ
ਨਹੀਂ।
ਐਂ ਕਰ ਯਾਰ,
ਰੁਪਈਆ
ਆ ਆਪਾਂ ਜੀ ਮੈਂ ਇਹਨੂੰ ਕਿਹਾ ਵੀ ਦੋ ਸੌ ਰੁਪਇਆ ਲਿਖਾਈ ਦਾ ਤੇ ਤਿੰਨ ਸੌ ਰੁਪਇਆ ਮੈਨੂੰ ਦੇ ਦੇ,
ਉਹ ਤਾਂ ਫਿਰ ਸੱਤ ਹੀ ਹੋ ਗਿਆ ਪੂਰਾ, ਹੋਰ ਕੀ ਹੋ ਗਿਆ ਫਿਰ?
ਹਾਂ ਠੀਕ ਨਹੀਂ
ਪੂਰੇ ਸੱਤ ਦੀ ਬੱਕਰੀ ਕਰਕੇ ਦਊਂਗਾ।
ਤੂੰ ਕਿੰਨੇ ਪਾਏ ਆ?
ਗਿਆਨੀ ਇਹਨੂੰ ਜੇਬ 'ਚ ਪਾ ਲੈ, ਨਾ ਧੱਕੇ ਮਾਰ ਪੈਸਿਆਂ ਨੂੰ।
ਨਹੀਂ ਬਾਈ, ਉਹ ਨਹੀਂ ਮਾਰਦੇ ਧੱਕੇ ਪੈਸੇ
ਪੰਜ ਹਜ਼ਾਰ
ਛੇ
ਦਾ
ਮੈਂ ਲਿਖਾਈ ਆਪੇ ਦੇ ਦੂੰ, ਮੈਂ
ਹਜ਼ਾਰ ਦੋ ਸੌ ਕੇ ਕਿੰਨਾ?
ਹਾਂ ਹਾਂ ਛੇ ਹਜ਼ਾਰ ਦੋ ਸੌ, ਇਹ
ਆ ਲੈ।
ਹਾਂ
ਪੈਂਹਠ ਸੌ ਰੁਪਏ
ਦੋ ਸੌ ਲਿਖਾਈ ਆਪੇ ਦੇ
ਨਹੀਂ
ਪੈਸੇ ਨਾਲ
ਦੂੰ।
ਫਿਰ ਐਵੇਂ ਤੂੰ ਤੂੰ ਹੀ ਨਾ ਕਮਾ
ਉਹ ਤਿੰਨ ਸੌ ਘੱਟ ਸੱਤ ਦਾ ਹੋ ਗਿਆ ਯਾਰ, ਹੋਰ
ਇਹ ਕਹਿੰਦਾ ਲਿਖਾਈ ਮੈਂ ਕਰਾ ਦੂੰਗਾ।
ਯਾਰ।
ਕਿਉਂ ਹੁਣ ਕਿਉਂ ਫਸਾਈਆਂ
ਨਹੀਂ ਮੈਂ- ਮੈਂ ਤੇ
ਉਹ
ਪਾਈ ਜਾਂਦਾ?
ਕਿੰਨੇ ਕਿੱਥੋਂ
ਕਦੇ ਕਦੇ ਵੀ ਫਿਰ ਕਦੇ ਮਰਜ਼ੀ ਲੈ
ਛੇ ਹਜ਼ਾਰ ਦੋ ਸੌ ਆਖਿਆ ਹੁਣ ਤੂੰ।
ਪੈਂਹਠ ਸੌ ਦੇਤਾ, ਮੈਂ ਕਿਹਾ ਲਿਖਾਈ ਤੇ ਦੋ ਸੌ ਮੈਂ ਆਪੇ ਦੇ ਦੂੰ।
ਕੇ ਕਹਿ ਕੇ ਲੈ ਲਈ ਪੈਸੇ ਬਸ, ਇਹਦੇ ਚ ਕੁਛ ਨਹੀਂ ਹੈਗਾ।
ਚੱਲ ਫਿਰ ਰੱਖ ਲੈ ਯਾਰ,
ਨਹੀਂ ਇਹਦੇ
ਨਹੀਂ ਫਰਕ
ਕਿੱਡੀ ਕੀ ਗੱਲ ਆ ਯਾਰ,
ਇਹਦੇ ਚ ਕੁਛ ਨਹੀਂ ਹੈਗਾ।
ਮੰਨ ਜਾ, ਆਖੇ ਲੱਗ ਜਾ, ਕੋਈ ਇਹਦੇ ਚ ਵੱਡੀ ਕਮਾਈ ਹੈ ਨਹੀਂਗੀ।
ਕਦੇ ਕਿਸੇ ਦੀ ਤਾਂ ਮੰਨ ਜਾ ਕਰੋ,
ਦੇ ਦੀ ਯਾਰ।
ਲਿੱਸੀ
ਕਿੰਨੇ ਬੰਦੇ ਅੱਗੇ ਮੱਥਾ
ਨਹੀਂ ਇੰਨੀ ਕਮਾਈ ਵਾਲੀ
ਆ ਬੱਕਰੀ।
ਮਾਰੀ ਜਾਂਦੇ,
ਉਹ
ਗੱਲ ਗਿਆਨੀ,
ਸੌ ਦੋ ਸੌ ਦੀ ਗੱਲ ਥੋੜੀ ਹੈ,
ਮੈਨੂੰ ਵੀ ਮੈਨੂੰ ਵੀ ਹੈ ਨਹੀਂ ਕਮਾਈ ਇਹਦੇ ਚ
ਮੈਂ
ਕਿੰਨੇ
ਕੋਈ।
ਤੈਨੂੰ ਦੱਸ ਦਿੰਨਾ,
ਬੰਦੇ ਮੱਥਾ
ਹਾਂ
ਪਾ ਲੈ ਇਹਨੂੰ।
ਮਾਰੀ ਜਾਂਦੇ ਆ, ਕਿਸੇ ਦੀ ਤਾਂ ਲਾਜ ਰੱਖ ਲੈ।
ਤੂੰ ਮੇਰਾ ਦੁਸ਼ਮਣ ਨਹੀਂ ਤੇ ਇਹ ਮੇਰਾ ਮਸੇਰ ਨਹੀਂਗਾ,
ਹਾਂ ਕਿਸੇ ਦੀ ਤਾਂ
ਹਾਂ,
ਨਹੀਂ ਨਹੀਂ ਫਰਕ ਬੜਾ
ਲਾਜ
ਠੀਕ ਆ ਨਾ?
ਰੱਖ ਜਿਹੜਾ
ਰੱਖ ਲੈ, ਫਿਰ ਤੂੰ ਕਦੇ ਰਾਜੀ ਪਸ਼ੂ ਲਿਆਏਗਾ ਨਾ ਕਹਿ ਕੇ
ਦੋ ਸੌ ਨਾਲ ਕੋਈ ਫਰਕ ਨਹੀਂ ਪੈਂਦਾ ਹੁੰਦਾ ਸੌਦਾ
ਬਾਟੂ
ਲੈ ਲਈ ਜਾ।
ਸੌ
ਇਹ ਵੀ
ਆ ਗਿਆ ਸੌ ਦੋ
ਦੋ ਸੌ
ਜਵਾਨ ਹੋ ਗਈ
ਉਹ ਮੈਨੂੰ
ਪਿੱਛੇ।
ਤੇਰੇ ਨਾਲ, ਇਹ ਵੀ ਜਵਾਨ ਹੋ ਗਈ,
ਪਤਾ ਭਰਾਵਾ, ਲੈਣ ਦੇਣ ਵਾਲੇ ਮੈਨੂੰ
ਆ ਜਾ ਪਰਚੀ ਕਰਾ ਦੇ,
ਕਦੇ ਲੈ ਕਹਿ ਕੇ ਲੈ ਲਈ ਬਸ, ਖੁਸ਼ ਹੋ ਕੇ ਪਰਚੀ ਕਰਾ
ਮੈਂ ਕਿਹੜਾ ਕੋਈ ਕੰਮ ਕਰਦਾ ਨਹੀਂਗਾ।
ਆ ਪਰਚੀ ਕਰਾ।
ਦੇ।
ਚਲੋ ਲਿਖਾਓ ਯਾਰ, ਕੋਈ ਨਹੀਂ। ਲਓ ਵੀ ਆਹ ਸੌਦਾ ਹੋ ਗਿਆ, ਪੈਂਹਠ ਸੌ ਦਾ ਹੀ ਪੈ ਗਿਆ ਸਮਝ ਲਾ।
ਤੇ ਸੌਦਾ ਲਿਖਾਈ ਉਹਨੇ ਕਰਾਉਣੀ ਨਾ ਪੈਂਹਠ ਸੌ ਚ।
ਹਾਂ, ਲਿਖਾਈ ਅੰਗਰੇਜ਼ ਕਰਾਊ।
ਲਓ ਵੀ ਠੀਕ ਆ ਬਈ, ਬਹੁਤ ਬਹੁਤ ਧੰਨਵਾਦ।
ਲਗਾਈ ਹੋਊਗੀ ਤੇਰੀ।
ਜੇ ਕੰਜਰ ਦੇ ਕਰਾਏਗਾ ਪੂਰੇ ਫੇਰ ਹੀ ਹੈ।
ਹਾਂ
ਲਿਖਾਈ ਕਰਾ ਦੇ, ਚੁੱਪ ਕਰਕੇ ਫੜ ਲੈ ਹੁਣ।
ਆ ਫੜ। ਨਹੀਂ ਉਹ ਭਰਾ।
ਓਏ ਆਪੋ ਆਪਣੀ ਰੱਖ ਲੋ ਯਾਰ, ਜਾਂ ਆਪੋ ਆਪਣੀ ਹੋ ਗਈ ਲਿਖਾਈ। ਓਏ ਉਹਨੇ ਵੀ ਚਾਰ ਰੁਪਏ ਕਮਾਉਣੇ ਆ ਵਿੱਚੋਂ। ਆ ਬੱਲੇ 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 ਬੱਲੇ, ਠੀਕ ਆ। ਨਾ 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 ਨਾ, ਛੱਡ ਦੇ ਛੱਡ ਦੇ। ਲੈ ਵੀ ਪੱਠ ਵਿਖਾ ਦਿੰਨੇ ਤੁਹਾਨੂੰ। ਆਹ ਪੱਠ ਦਾ ਪੰਤਾਲੀ ਸੌ ਦਾ ਸੌਦਾ ਹੋ ਗਿਆ।
ਨਹੀਂ ਨਹੀਂ, ਆਪੋ ਆਪਣੀ ਨਹੀਂ, ਆਪੇ ਆਪਣੀ ਹੋ ਗਈ ਹੁਣ।
ਆਪੋ ਆਪਣੀ ਕਰਤੀ।
ਆਪੋ ਆਪਦੀ ਹੋ ਜਾਂਦੇ।
ਕਿੰਨੇ ਦੀ?
ਦੋ ਸੌ ਪੰਜ ਦੀ।
ਬਵੰਜਾ ਸੌ ਦੀ
ਹਾਂ, ਆਪੋ ਆਪਦੀ ਲਿਖਾਈ।
ਤੇ ਕਰਾਉਣੀ ਅੱਡੋ ਅੱਡ ਸੌ ਸੌ ਲੱਗੂ ਤੇਰਾ ਇਰਾਦਾ ਦੇ ਦੇ, ਨਹੀਂ ਆ ਪੈਸੇ ਲੈ ਜਾ।
ਦੇ ਦੇ। ਇੰਨਾ ਅੜ ਕੇ ਕਾਹਤੋਂ ਖੜ ਜਾ ਯਾਰ, ਤੂੰ ਵੀ ਭੱਜਿਆ ਜਾਣਾ।
ਉਹ ਦੇ ਦੇ ਕੋਈ ਅయ్యੇ ਫੜ ਦੇ ਦਿੰਦਾ ਨਹੀਂ।
ਜ਼ਰੂਰੀ ਗੱਲ ਬਟਾ ਰਿਹਾ ਵਾਦੇ ਕੋਈ ਬੱਚੇ ਕੋਈ।
ਉਹ ਦੇ ਦਿਓ ਯਾਰ, ਲਿਖਾਈ ਤੁਸੀਂ ਕਰਾ ਦਿਓ ਜੀ।
ਆਪੋ ਆਪਦੀ,
ਆਪਦੀ।
ਪਰਚੀ ਪਰਚੀ ਤੇ ਅੜ ਗਈ ਹੁਣ ਗੱਲ।
ਹਾਂ ਹਾਂ,
ਆਪੋ ਆਪਦੀ ਸੀ ਆਖਿਆ ਆ ਗਿਆ, ਤੁਸੀਂ ਲਿਖਾਈ ਕਰਾ।
ਫੇਰ ਰਹਿਣ
ਚੱਲ ਕਰਾ ਦੇ ਯਾਰ, ਸੌ ਨਾ ਜਾਨ ਨਿਕਲਦੀ ਆ। ਆਪਦਾ ਤਾਂ ਸੌ ਦੇਣਾ ਹੀ ਆ।
ਆਏ ਤੂੰ ਦੋ ਸੌ ਪਾ ਤੇ ਪੰਜ ਹੀ ਲਾਇਆ ਸੀਗਾ।
ਤੂੰ ਤਾਂ ਕਿ ਪੰਜ ਸੌ ਤੋਂ ਵੱਧ ਕੋਈ ਲੈਂਦਾ ਹੀ ਤਾਂ ਕਿਹਾ ਹੀ ਨਹੀਂ ਜਿਹੜੀ ਗੱਲ। ਹਾਂ ਹਾਂ,
ਓ ਯਾਰ ਉਹ ਭ- ਭਾਰੀ ਆ, ਆ ਪੰਜ ਹੀ ਲਾ ਕੇ ਗਿਆ ਸੀ ਲੈ ਇਹਦਾ।
ਪੰਜ ਸੌ
ਪੰਜ ਦਾ ਹੀ ਮਾਰੇ ਤਾਂ ਕੀ ਸੌ ਪੰਜਾਹ ਨਾ ਹੋ ਜਾਵੇ ਚੱਲ।
ਨਾ ਨਾ ਚੱਪੇ ਦਾ।
ਓਏ ਆਹੋ, ਪਰ ਦੋ ਸੌ ਵੱਧ ਤੈਨੂੰ ਦੇਦਾ, ਫੜਾ ਪਰੇ ਜਾਂਦਾ।
ਸੌ ਵੱਧ ਹੀ ਤਿੰਨ ਸੌ ਵੱਧ ਪੈਂਦਾ।
ਕਰ ਲੋ ਚੈੱਕ ਕਰ ਲੋ ਬਈ ਯਾਰ।
ਜਮਾ ਜਾਇਜ਼ ਸਹੀ ਹੈ।
ਚੱਲ ਲਿਖਾਤੀ, ਲਿਖਾਓ ਵੀ। ਲਓ ਵੀ ਆ ਠੋਲੂ ਨੂੰ ਦਵਾਤੀ ਪੱਠ।
ਚਲੋ।
ਠੀਕ ਆ ਬਾਈ, ਬਸ ਸਹੀ ਆ ਸਹੀ ਆ ਸਹੀ ਆ, ਠੀਕ ਆ।
ਬਾਈਆਂ ਦੀ ਬਵੰਜਾ ਸੌ।
ਇਹਦੀ ਕਰਤੀ।
ਇੱਕ ਮਿੰਟ, ਆਲੇ ਸਾਢੇ ਸੋਲਾਂ ਦੀ ਲੈ ਜਾ।
ਪੰਦਰਾਂ ਦੀ ਹੋ ਗਈ ਬਾਈ। ਚੱਲ
ਆਲੇ ਯਾਰ ਸਾਢੇ ਸੋਲਾਂ ਦੀ। ਓ ਯਾਰ ਫੜ ਯਾਰ, ਯਾਰ ਨਹੀਂ ਹੋਣੀ ਉੱਥੇ।
ਕਿੰਨੇ ਦੀ ਕਰਤੀ?
ਉਹ ਨਹੀਂ ਹੋਣੀ ਯਾਰ, ਉਹ ਨਹੀਂ ਹੋਣੀ ਉੱਥੇ।
ਆ ਬਾਈ, ਆ ਮੇਰਾ ਭਰਾ ਵੱਡਾ ਬਾਈ ਮੇਰਾ।
ਉਹ ਨਹੀਂ ਹੋਣੇ ਭਾਈ ਯਾਰ, ਜਾ
ਹਾਂ
ਹਾਏ ਬੱਲੇ ਬਾਈ ਬਾਈ ਯਾਰ,
ਯਾਰ, ਉਹ ਨਹੀਂ ਹੋਣੀ ਉੱਥੇ।
ਲੈ ਕੀ ਫਰਕ ਰਹਿ ਗਿਆ ਹੁਣ ਤੁਹਾਡਾ?
ਬਹੁਤ ਫਰਕ ਆ ਯਾਰ, ਨਹੀਂ ਹੋਣੀ ਕਿ ਲੱਗ।
ਪੂਰੇ ਪੰਦਰਾਂ ਦੀ,
ਤੂੰ ਕਿੰਨਾ ਕਹਿਣਾ? ਪੱਚੀ ਕਹਿਣਾ?
ਸੋਲਾਂ ਦੀ
ਕਿੰਨੇ ਚਿਰ ਦੀ ਗੱਭਣਾ?
ਮੈਂ ਸੋਲਾਂ ਦੀ ਲੈ ਜਾ ਬਸ।
ਗੱਭਣਾ?
ਗੱਬਣਾ, ਹਾਂ ਬਾਈ, ਗੱਬਣਾ ਗੱਬਣਾ ਗੱਬਣਾ, ਮੈਂ ਸੋਲਾਂ ਦੀ ਲੈ ਜਾ।
ਕਿਉਂ ਭੈਣ ਮਾਰਦਾ ਗਰੀਬ ਬੰਦਾ ਉਹ ਵੀ। ਲੈ ਵੇ ਇੱਕ ਬਾਲਾ ਲਿਆ ਜਦੋਂ
ਮੇਰੀਆਂ ਵਿਕੀਆਂ ਸੀ ਬਾਈ, ਮੈਂ ਵਾਪਸ ਲਿਆਂਦੀਆਂ, ਅਗਲੇ ਤੋਂ ਪੈਸੇ ਨਹੀਂ ਬਣੇਗੇ।
ਅੱਛਾ ਅੱਛਾ
ਮੇਰੀਆਂ ਪੈਂਤੀ ਹਜ਼ਾਰ ਦੀਆਂ ਬੱਕਰੀਆਂ ਵਿਕੀਆਂ ਸੀਗੀਆਂ।
ਠੀਕ ਹੈ।
ਹਟ ਜਾ, ਉਰੇ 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 ਉਰੇ, ਮੇਰੀ ਗੱਲ ਮੇਰੀ ਗੱਲ ਸੁਣਦਾ ਕਰ, ਮੇਰੇ ਮੇਰੇ ਨੇੜੇ ਤਾਂ ਆ ਜਾ ਤੂੰ।
ਹਾਂ, ਪੈਂਤੀ ਪੈਂਤੀ ਹਜ਼ਾਰ ਦੀਆਂ ਬੱਕਰੀਆਂ।
ਤੇਰੇ ਨੇੜੇ ਹੀ ਆ ਤੈਨੂੰ।
ਆ ਫੜੀ ਇੱਕ ਵਾਰੀ।
ਮੂੰਹ ਐ ਨੂੰ ਕਰ ਲਾ ਬਾਈ।
ਚਾਰਨੀ ਚਾਰਨੀ ਦਵਾਈ ਨੂੰ ਪੈਸੇ ਸੋਲਾਂ ਹਜ਼ਾਰ ਦੀ ਹੋ ਗਈ। ਚਾਰਨੀ ਦਵਾਈ ਨੂੰ ਪੈਸੇ ਮੈਂ ਦੇਊਂਗਾ, ਸੋਲਾਂ ਹਜ਼ਾਰ ਦੀ ਹੋ ਗਈ। ਚੱਕ।
ਚਾਂਦਨੀ ਦੀਵਾਲੀ ਨੂੰ ਨਾ ਇੱਥੇ।
ਹਾਂ, ਮੈਂ ਦੇਊਂ ਸੋਲਾਂ ਹਜ਼ਾਰ ਰੁਪਿਆ ਚਾਰਨੀ ਦਵਾਈ ਦੇ ਪੈਸੇ।
ਹੋ ਗਈ, ਚੱਲ ਹੋ ਗਈ, ਚੱਲ ਚੱਲ ਜਾ ਦਵਾਲੀ ਦੇ ਆਧਾਰ ਤੇ ਹੋ ਗਈ, ਚੱਲ
ਪੱਕਾ ਹੋ ਗਈ, ਸੋਲਾਂ ਹਜ਼ਾਰ ਦੀ ਹੋ ਗਈ। ਚੱਕ ਬੱਚਾ, ਖੋਲ ਲੈ ਬੱਚਾ।
ਕਿੰਨੇ ਦੀ ਕਰਤੀ ਹੁਣ?
ਚੱਲ ਦਵਾਲੀ।
ਚਾਰਨੀ ਦਵਾਲੀ ਸੋਲਾਂ, ਚਾਰਨੀ ਦਵਾਲੀ।
ਸੋਲਾਂ ਦੀ। ਚਲੋ ਠੀਕ ਹੈ ਜੀ।